ਸਤਿ ਸ੍ਰੀ ਅਕਾਲ। ਅੱਜ ਆਪਾਂ ਇਤਿਹਾਸ ਦੇ ਕੁਝ ਖਾਸ ਪੰਨਿਆਂ ਤੇ ਥੋੜੀ ਗਹਿਰਾਈ ਨਾਲ ਵਿਚਾਰ ਕਰਾਂਗੇ।
ਹਾਂਜੀ।
ਖਾਸ ਤੌਰ ਤੇ ਅ, ਮੁਹੰਮਦ ਕਾਸਿਮ ਦੀਆਂ ਲਿਖਤਾਂ, ਜਿਵੇਂ ਇਬਰਤਨਾਮਾ ਤੇ ਤਾਰੀਖ ਮੁਹੰਮਦ ਸ਼ਾਹੀ।
ਬਿਲਕੁਲ, ਬੜੇ ਅਹਿਮ ਸਰੋਤ ਨੇ ਇਹ ਉਸ ਸਮੇਂ ਦੇ।
ਹਾਂ, ਤੇ ਸਾਡਾ ਮਕਸਦ ਹੈ ਇਹ ਸਮਝਣਾ ਕਿ ਸਿਰਹਿੰਦ ਦਾ ਦੀਵਾਨ ਸੁੱਚਾਨੰਦ ਤੇ ਗਵਰਨਰ ਵਜ਼ੀਰ ਖਾਨ ਦਾ ਅੰਤ ਕਿਵੇਂ ਹੋਇਆ।
ਤੇ ਉਹਨਾਂ ਨੂੰ ਕੀ ਸਜ਼ਾਵਾਂ ਮਿਲੀਆਂ, ਜਿਵੇਂ ਇਹਨਾਂ ਕਿਤਾਬਾਂ 'ਚ ਲਿਖਿਆ ਹੈ।
ਹਾਂਜੀ, ਆਪਾਂ ਦੇਖਾਂਗੇ ਕਿ ਕਿਵੇਂ ਮਤਲਬ ਤਾਕਤ ਦਾ ਅੰਤ ਹੁੰਦਾ, ਦੌਲਤ ਕਿਵੇਂ ਬੇਕਾਰ ਹੋ ਜਾਂਦੀ।
ਤੇ ਕਰਮਾਂ ਦਾ ਫਲ ਕਿਵੇਂ ਭੁਗਤਣਾ ਪੈਂਦਾ ਹੈ ਨਾ, ਇਹ ਲਿਖਤਾਂ ਇਹੋ ਦੱਸਦੀਆਂ ਨਾ।
ਸਹੀ ਗੱਲ ਹੈ, ਇਹ ਸਿਰਫ ਘਟਨਾਵਾਂ ਨਹੀਂ ਦੱਸਦੀਆਂ।
ਨਹੀਂ, ਸਗੋਂ ਉਸ ਵੇਲੇ ਦੀ ਸੋਚ, ਨਿਆਂ ਬਾਰੇ ਲੋਕਾਂ ਦੇ ਕੀ ਵਿਚਾਰ ਸੀ, ਉਹ ਵੀ ਪਤਾ ਲੱਗਦਾ ਹੈ।
ਚਲੋ ਫਿਰ ਸੁੱਚਾਨੰਦ ਤੋਂ ਸ਼ੁਰੂ ਕਰਦੇ ਹਾਂ। ਉਹਦੀ ਮੌਤ ਬਾਰੇ ਕਹਿੰਦੇ ਨੇ ਬੜੀ ਅ, ਬੁਰੀ ਹਾਲਤ ਹੋਈ ਸੀ।
ਹਾਂਜੀ, ਲਿਖਿਆ ਹੈ ਕਿ ਬਹੁਤ ਜ਼ਲੀਲ ਕੀਤਾ ਗਿਆ, ਲੋਕਾਂ ਨੇ ਪੱਥਰ ਵਗੈਰਾ ਵੀ ਮਾਰੇ, ਬਹੁਤ ਬੁਰਾ ਹਾਲ ਹੋਇਆ।
ਅੱਛਾ, ਤੇ ਉਹਦੀ ਦੌਲਤ ਸੁਣਿਆ ਬਹੁਤ ਸੀ ਉਹਦੇ ਕੋਲ।
ਹਾਂ, ਬੇਸ਼ੁਮਾਰ ਪੱਕ ਸਾਰੀ ਦੀ ਸਾਰੀ ਜ਼ਬਤ ਕਰ ਲਈ ਗਈ।
ਮਤਲਬ ਸਭ ਖਤਮ, ਇੱਜ਼ਤ, ਜਾਨ, ਮਾਲ।
ਬਿਲਕੁਲ, ਇੱਕ ਤਰ੍ਹਾਂ ਦਾ ਮੁਕੰਮਲ ਪਤਨ ਸੀ ਉਹ।
ਹੂੰ ਇਸੇ ਤੇ ਮੁਹੰਮਦ ਕਾਸਿਮ ਨੇ ਇਬਰਤਨਾਮਾ ਵਿੱਚ ਕੁਝ ਖਾਸ ਲਿਖਿਆ ਹੈ, ਹੈ ਨਾ?
ਹਾਂ, ਉਹ ਲਿਖਦਾ ਹੈ, ਬੜੀ ਦਿਲਚਸਪ ਗੱਲ ਹੈ ਕਿ ਇੰਜ ਲੱਗਦਾ ਸੀ ਜਿਵੇਂ ਸੁੱਚਾ ਨੰਦ ਨੇ ਸਾਰੀ ਦੌਲਤ ਇਕੱਠੀ ਹੀ ਇਸੇ ਦਿਲ ਲਈ ਕੀਤੀ ਸੀ।
ਮਤਲਬ ਕਿ ਜ਼ਬਤ ਹੋਣ ਲਈ।
ਹਾਂਜੀ, ਯਾਨੀ ਕਿ ਅੰਤ ਵੇਲੇ ਉਹ ਪੈਸਾ ਕਿਸੇ ਕੰਮ ਨਾ ਆਇਆ, ਸਗੋਂ ਇੱਕ ਤਰ੍ਹਾਂ ਨਾਲ ਹੋਰ ਬਦਨਾਮੀ ਦਾ ਕਾਰਨ ਬਣ ਗਿਆ।
ਹੂੰ ਤੇ ਇਹ ਸਿਰਫ ਸੁੱਚਾਨੰਦ ਦੀ ਗੱਲ ਨਹੀਂ ਸੀ, ਵਜ਼ੀਰ ਖਾਨ ਦੇ ਪੂਰੇ ਰਾਜ ਦੇ ਮਾਹੌਲ ਬਾਰੇ ਵੀ ਕੁਝ ਹੈ ਇਹਨਾਂ ਲਿਖਤਾਂ 'ਚ।
ਹਾਂ, ਮੁਹੰਮਦ ਕਾਸਿਮ ਇਸ ਬਾਰੇ ਵੀ ਲਿਖਦਾ ਹੈ। ਉਹ ਕਹਿੰਦਾ ਹੈ ਕਿ ਲੋਕ ਆਮ ਕਹਿੰਦੇ ਸਨ ਵੀ ਵਜ਼ੀਰ ਖਾਨ ਵੇਲੇ ਗਰੀਬਾਂ ਤੇ ਬਹੁਤ ਜ਼ੁਲਮ ਹੁੰਦਾ ਸੀ, ਹਰ ਤਰ੍ਹਾਂ ਦਾ।
ਅੱਛਾ।
ਤੇ ਫਿਰ ਉਹ ਇੱਕ ਕਹਾਵਤ ਦਾ ਜ਼ਿਕਰ ਕਰਦਾ ਹੈ ਜੋ ਉਦੋਂ ਸ਼ਾਇਦ ਆਮ ਵਰਤੀ ਜਾਂਦੀ ਹੋਵੇ, ਜਿਹਾ ਬੀਜਿਆ ਗਿਆ ਤਿਹਾ ਵੱਢਿਆ ਗਿਆ।
ਮਤਲਬ ਲੋਕ ਇਹਨਾਂ ਘਟਨਾਵਾਂ ਨੂੰ ਪਿਛਲੇ ਕਰਮਾਂ ਦਾ ਫਲ ਸਮਝ ਰਹੇ ਸੀ, ਕੁਦਰਤੀ ਨਿਆਂ ਵਾਂਗ।
ਬਿਲਕੁਲ, ਇਹ ਉਹ ਭਾਵਨਾ ਸੀ ਕਿ ਜੋ ਹੋ ਰਿਹਾ ਉਹ ਪਿਛਲੇ ਕੀਤੇ ਦਾ ਹੀ ਨਤੀਜਾ ਹੈ।
ਪਰ ਸਜ਼ਾ ਸਿਰਫ ਸੁੱਚਾਨੰਦ ਨੂੰ ਨਹੀਂ ਮਿਲੀ, ਉਹਦੇ ਪਰਿਵਾਰ ਦਾ ਕੀ ਬਣਿਆ?
ਹਾਂ, ਉਹਦੇ ਪਰਿਵਾਰ ਨੂੰ ਵੀ ਭੁਗਤਣਾ ਪਿਆ। ਤਾਰੀਖੇ ਮੁਹੰਮਦ ਸ਼ਾਹੀ ਦੱਸਦੀ ਹੈ ਕਿ ਬੰਦਾ ਸਿੰਘ ਬਹਾਦਰ ਨੇ ਕੀ ਕੀਤਾ।
ਕੀ ਕੀਤਾ?
ਸੁੱਚਾ ਨੰਦ ਦੇ ਪਰਿਵਾਰ ਨੂੰ ਮਤਲਬ ਬਿਲਕੁਲ ਮਾਮੂਲੀ ਜਿਹੇ ਕੱਪੜੇ ਦਿੱਤੇ, ਸਿਰਫ ਤਨ ਢੱਕਣ ਜੋਗੇ, ਤੇ ਉਹਨਾਂ ਨੂੰ ਸ਼ਹਿਰ 'ਚ ਭੀਖ ਮੰਗਣ ਲਈ ਭੇਜ ਦਿੱਤਾ।
ਭੀਖ ਮੰਗਣ ਲਈ ਦੀਵਾਨ ਦੇ ਪਰਿਵਾਰ ਨੂੰ?
ਹਾਂਜੀ, ਤੇ ਇਹੀ ਨਹੀਂ, ਪੂਰੇ ਸ਼ਹਿਰ 'ਚ ਢੰਡੋਰਾ ਪਿਟਵਾ ਦਿੱਤਾ ਕਿ ਕੋਈ ਵੀ ਇਹਨਾਂ ਨੂੰ ਇੱਕ ਕੌੜੀ ਤੋਂ ਵੱਧ ਭੀਖ ਨਾ ਦੇਵੇ।
ਓਹੋ, ਇਹ ਤਾਂ ਸਰੀਰਕ ਸਜ਼ਾ ਤੋਂ ਵੀ ਵੱਧ ਮਤਲਬ ਸਮਾਜਿਕ ਤੌਰ ਤੇ ਜ਼ਲੀਲ ਕਰਨਾ ਹੋਇਆ।
ਬਿਲਕੁਲ, ਬਹੁਤ ਵੱਡੀ ਬੇਇੱਜ਼ਤੀ ਸੀ ਇਹ, ਸ਼ਾਇਦ ਦੂਜਿਆਂ ਨੂੰ ਸਬਕ ਸਿਖਾਉਣ ਲਈ ਵੀ।
ਇਸ ਤੋਂ ਇਲਾਵਾ ਬੰਦਾ ਸਿੰਘ ਬਹਾਦਰ ਨੇ ਹੋਰ ਵੀ ਸਖਤੀ ਵਰਤੀ, ਜਿਹੜੇ ਅਧਿਕਾਰੀ ਵਗੈਰਾ ਜ਼ੁਲਮ ਕਰਦੇ ਸੀ।
ਹਾਂਜੀ, ਲਿਖਿਆ ਹੈ ਕਿ ਜਿਨ੍ਹਾਂ ਦੇ ਵੀ ਆਮ ਲੋਕਾਂ ਤੇ ਜ਼ੁਲਮ ਕੀਤੇ ਸੀ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਗਈਆਂ, ਕਈਆਂ ਨੂੰ ਤਾਂ ਮੌਤ ਦੀ ਸਜ਼ਾ ਵੀ।
ਤਾਂ ਇਹ ਇੱਕ ਤਰ੍ਹਾਂ ਨਾਲ ਬਦਲਾ ਵੀ ਸੀ ਤੇ ਨਵਾਂ ਰਾਜ ਸਥਾਪਿਤ ਕਰਨ ਦਾ ਐਲਾਨ ਵੀ।
ਹਾਂ, ਤੁਸੀਂ ਕਹਿ ਸਕਦੇ ਹੋ ਪਿਛਲੇ ਜ਼ੁਲਮਾਂ ਦਾ ਹਿਸਾਬ ਕਿਤਾਬ ਬਰਾਬਰ ਕਰਨ ਦੀ ਕੋਸ਼ਿਸ਼ ਸੀ ਤੇ ਇਹ ਦਿਖਾਣਾ ਵੀ ਸੀ ਕਿ ਹੁਣ ਨਵਾਂ ਨਿਆਂ ਚੱਲੇਗਾ।
ਅੱਛਾ, ਤੇ ਉਹਨਾਂ ਦੇ ਮਹਿਲ, ਜਿਹੜੇ ਬੜੀ ਸ਼ਾਨੋ ਸ਼ੌਕਤ ਵਾਲੇ ਹੁੰਦੇ ਹੋਣਗੇ, ਉਹਨਾਂ ਦਾ ਕੀ ਬਣਿਆ?
ਇਸ ਬਾਰੇ ਵੀ ਮੁਹੰਮਦ ਕਾਸਿਮ ਨੇ ਇਬਰਤਨਾਮਾ ਵਿੱਚ ਜ਼ਿਕਰ ਕੀਤਾ ਹੈ, ਬੜਾ ਅਸਰਦਾਰ ਤਰੀਕੇ ਨਾਲ।
ਕੀ ਲਿਖਿਆ ਹੈ?
ਉਹ ਲਿਖਦਾ ਹੈ ਕਿ ਸੁੱਚਾ ਨੰਦ ਤੇ ਵਜ਼ੀਰ ਖਾਨ ਦੇ ਜਿਹੜੇ ਸੁਰਗਾਂ ਵਰਗੇ ਮਹਿਲ ਸੀ ਨਾ, ਉਹ ਕਾਵਾਂ ਦੇ ਅੱਡੇ ਬਣ ਗਏ।
ਹਾਂ, ਕਾਵਾਂ ਦੇ ਅੱਡੇ, ਮਤਲਬ ਬਿਲਕੁਲ ਉੱਜੜ ਗਏ।
ਹਾਂਜੀ, ਇਹ ਸਿਰਫ ਇਮਾਰਤਾਂ ਦਾ ਖੰਡਰ ਬਣਨਾ ਨਹੀਂ ਹੈ, ਇਹ ਉਹਨਾਂ ਦੀ ਤਾਕਤ, ਉਹਨਾਂ ਦਾ ਰੁਤਬਾ ਸਭ ਕੁਝ ਮਿੱਟੀ 'ਚ ਮਿਲ ਜਾਣ ਦੀ ਨਿਸ਼ਾਨੀ ਹੈ।
ਹੂੰ ਕਿ ਕਿਵੇਂ ਸਭ ਕੁਝ ਖਤਮ ਹੋ ਜਾਂਦਾ ਹੈ।
ਬਿਲਕੁਲ, ਸ਼ਕਤੀ ਹਮੇਸ਼ਾ ਨਹੀਂ ਰਹਿੰਦੀ, ਇਹੋ ਸਬੂਤ ਹੈ।
ਤੇ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਇਤਿਹਾਸਿਕ ਲਿਖਤਾਂ ਇਹੀ ਦੱਸਦੀਆਂ ਨੇ ਕਿ ਸੁੱਚਾਨੰਦ ਤੇ ਵਜ਼ੀਰ ਖਾਨ ਵਰਗੇ ਤਾਕਤਵਰ ਲੋਕਾਂ ਦਾ ਅੰਤ ਬੁਰਾ ਹੋਇਆ।
ਹਾਂ, ਦੌਲਤ ਖੁੱਸ ਗਈ, ਪਰਿਵਾਰ ਨੂੰ ਬੇਇੱਜ਼ਤੀ ਸਹਿਣੀ ਪਈ।
ਜਿਨ੍ਹਾਂ ਨੇ ਜ਼ੁਲਮ ਕੀਤੇ, ਉਹਨਾਂ ਨੂੰ ਮੌਤ ਮਿਲੀ ਤੇ ਉਹਨਾਂ ਦੀ ਸ਼ਾਨ ਦੇ ਨਿਸ਼ਾਨ, ਮਹਿਲ ਵਗੈਰਾ, ਉਹ ਵੀ ਖਤਮ ਹੋ ਗਏ।
ਦਰਅਸਲ ਇਹਨਾਂ ਲਿਖਤਾਂ ਦਾ ਇਹ ਇੱਕ ਵੱਡਾ ਮਕਸਦ ਹੁੰਦਾ ਹੈ। ਇਹ ਯਾਦ ਦਿਲਾਉਂਦੀਆਂ ਨੇ ਕਿ ਤਾਕਤ ਦੀ ਗਲਤ ਵਰਤੋਂ ਦੇ ਨਤੀਜੇ ਕਿੰਨੇ ਭਿਆਨਕ ਹੋ ਸਕਦੇ ਨੇ।
ਹਾਂ, ਇਤਿਹਾਸ ਦੀ ਆਵਾਜ਼ ਹੈ ਇਹ, ਆਉਣ ਵਾਲੇ ਸਮੇਂ ਲਈ ਇੱਕ ਚੇਤਾਵਨੀ।
ਬਿਲਕੁਲ, ਤੇ ਇਹ ਉਸ ਸਮੇਂ ਦੇ ਨਿਆਂ ਦੇ ਸੰਕਲਪ ਤੇ ਵੀ ਸਵਾਲ ਖੜੇ ਕਰਦੀਆਂ ਨੇ, ਜੋ ਅੱਜ ਦੇ ਹਿਸਾਬ ਨਾਲ ਸ਼ਾਇਦ ਬਹੁਤ ਵੱਖਰਾ ਸੀ।
ਸਹੀ ਗੱਲ ਹੈ, ਅੱਜ ਦੇ ਮਾਪਦੰਡ ਬਿਲਕੁਲ ਵੱਖਰੇ ਨੇ।
ਇੱਥੇ ਹੀ ਇੱਕ ਸੋਚਣ ਵਾਲੀ ਗੱਲ ਆਉਂਦੀ ਹੈ, ਜਿਸ ਤੇ ਸ਼ਾਇਦ ਸਾਨੂੰ ਸਾਰਿਆਂ ਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਇਹਨਾਂ ਇਤਿਹਾਸਕ ਬਿਰਤਾਂਤਾਂ ਨੂੰ ਦੇਖਦੇ ਹੋਏ ਅਸੀਂ ਸਮੇਂ ਦੇ ਨਾਲ ਇਨਸਾਫ ਦੀ ਜਿਹੜੀ ਧਾਰਨਾ ਹੈ ਤੇ ਉਸ ਨੂੰ ਲਾਗੂ ਕਰਨ ਦੇ ਤਰੀਕੇ ਨੇ, ਉਹਨਾਂ ਵਿੱਚ ਆਏ ਬਦਲਾਵਾਂ ਨੂੰ ਕਿਵੇਂ ਸਮਝੀਏ।
ਹਾਂਜੀ। ਹਾਂ, ਤੇ ਕਿਵੇਂ ਇਤਿਹਾਸ ਇਹਨਾਂ ਚੀਜ਼ਾਂ ਨੂੰ ਯਾਦ ਰੱਖਦਾ ਹੈ ਤੇ ਕਿਵੇਂ ਦਰਜ ਕਰਦਾ ਹੈ, ਇਹ ਵੀ ਇੱਕ ਅਹਿਮ ਪਹਿਲੂ ਹੈ।
ਬਿਲਕੁਲ, ਇਸ ਤੇ ਸੋਚਿਆ ਜਾ ਸਕਦਾ ਹੈ।